ਮੇਰਾ ਨਾਮ ਜੋਤੀ ਹੈ ਜੀ।
ਕੀ ਗੱਲਬਾਤ ਕੀ ਹੋਈ?
ਜੋਤੀ ਕੁਮਾਰ। ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ 2 ਕੁ ਵਜੇ ਦੀ ਘਟਨਾ ਹੈ, 2-2:30 ਵਜੇ ਦੀ ਘਟਨਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ।
ਨਹੀਂ ਤੇ ਤੁਹਾਡੀ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇਦਾਂ ਮੂੰਹ ਲਪੇਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ, ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣ ਆਇਆ ਜਾਂ ਕੁਝ ਗੱਲਬਾਤ ਕਰਨ ਆਇਆ।
ਅੱਛਾ ਜੀ।
ਕਿੰਨੇ ਵਜੇ की घटना है?
ਇਹ 2-2:30 ਵਜੇ ਦੀ ਘਟਨਾ ਹੈ ਜੀ।
ਅੱਛਾ ਜੀ, ਫਿਰ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ?
ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਉਹਨਾਂ ਨੇ ਕੈਸ਼, ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤੇ ਤੈਨੂੰ ਸ਼ੂਟ ਕਰ
ਕੈਸ਼ ਕਿੰਨਾ ਸੀ?
ਕਿੰਨਾ ਕੈਸ਼ ਸੀ?
ਮੇਰੇ ਕੋਲ 2 ਕੁ ਲੱਖ ਦੇ ਕਰੀਬ ਸੀਗਾ।
ਅੱਛਾ ਜੀ।
ਉਹਨਾਂ ਨੇ ਆਪ ਹੀ ਗੱਲਾ ਖੋਲ੍ਹ ਕੇ ਵਿੱਚੋਂ ਸਾਰਾ ਕੱਢਿਆ, ਮੇਰੇ ਪਰਸ ਪੁਰਸ ਜੋ ਵਿੱਚ ਪਏ ਸਾਰੇ ਕੱਢ ਲਏ।
ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਰਿਵਾਲਵਰਾਂ ਸੀਗੇ ਤਿੰਨਾਂ ਕੋਲ।
ਅੱਛਾ।
ਇੱਕ ਦੇ ਕੋਲ ਰਿਵਾਲਵਰ ਦੇ ਨਾਲ ਦਾਤ ਸੀਗਾ।
ਅੱਛਾ ਜੀ। ਤੇ ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਚੁੱਪਚਾਪ ਹੀ ਉੱਠ ਗਏ?
ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਹਰਕਤ ਕੀਤੀ ਤੈਨੂੰ ਮਾਰਾਂਗੇ।
ਅੱਛਾ।
ਮੈਂ ਕਿਹਾ ਮੈਂ ਕੁਝ ਨਹੀਂ ਕਰਦਾ।
ਤੁਸੀਂ ਨਾ ਰੌਲਾ ਪਾਇਆ ਨਾ ਕੁਛ?
ਹਾਂ, ਉਹਨਾਂ ਨੇ ਕਿਹਾ ਅਗਰ ਰੌਲਾ ਪਾਇਆ ਤਾਂ ਵੀ ਤੈਨੂੰ ਸ਼ੂਟ ਕਰ ਦਵਾਂਗੇ।
ਅੱਛਾ, ਰੌਲਾ ਪਾਇਆ ਤਾਂ ਵੀ ਸ਼ੂਟ ਕਰਨਾ।
ਹਾਂ, ਉਹ ਕਹਿੰਦੇ
ਜਦੋਂ
ਕਿੰਨੀ ਦੇਰ ਤੱਕ ਪਹੁੰਚੇ ਇੱਥੇ?
ਪ੍ਰਸ਼ਾਸਨ ਨੂੰ ਫਿਰ ਬਾਅਦ ਦੇ ਵਿੱਚ ਅਸੀਂ 112 ਤੇ ਡਾਇਲ ਕੀਤਾ।
नहीं, कहते पुलिस कहते रही कि ये मेरा थाना नहीं है, दूजी कहते रही मेरा थाना नहीं है, उसमें भी लेट हुआ।
ਨਹੀਂ, ਪਹਿਲਾਂ ਥੋੜਾ ਜਿਹਾ ਇਹ ਪ੍ਰੋਬਲਮ ਹੋਈ, ਫਿਰ ਬਾਅਦ ਕਲੀਅਰ ਹੋ ਗਿਆ। ਫਿਰ ਮਕਸੂਦਾ ਥਾਣੇ ਵਾਲੇ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਨਹੀਂ, ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਮੈਂ ਪ੍ਰਦੀਪ ਅਗਰਵਾਲ ਜੀ।
ਆਪਣੀ ਏਜੰਸੀ?
ਹਾਂਜੀ, ਆਪਣੀ ਆਈ ਏਜੰਸੀ।
ਤੇ ਤੁਹਾਨੂੰ ਕਿਦੋਂ ਪਤਾ ਲੱਗਾ ਇਹ ਘਟਨਾ?
ਸਾਨੂੰ ਬਸ 2:45 ਵਜੇ ਸਮਝ ਲਓ ਜਿੱਦਾਂ ਘਟਨਾ ਹੋਈ ਹੈ।
ਹਾਂਜੀ।
ਸਾਨੂੰ ਉਸੇ ਟਾਈਮ ਫੋਨ ਆਇਆ ਤੇ ਅਸੀਂ ਉਸੇ ਟਾਈਮ ਆਏ ਇੱਥੇ ਜੀ।
ਹਾਂ ਹਾਂ।
ਤੇ ਆ ਕੇ ਦੇਖਿਆ ਹਾਂ ਵੀ ਇਹ ਇਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ।
ਕਦੋਂ ਤੋਂ ਤੁਹਾਡੇ ਕੋਲ ਇਹ ਭਾਈ ਸਾਹਿਬ ਕੰਮ ਕਰ ਰਹੇ?
ਇਹ 10 ਸਾਲ ਤੋਂ ਉੱਤੇ ਹੋਏ ਜੀ, ਜਦੋਂ ਦੀ ਏਜੰਸੀ ਲਈ ਹੈ ਉਦੋਂ ਦੇ ਹੀ ਮਤਲਬ ਕੰਮ ਕਰਦੇ ਪਏ ਆ ਜੀ ਇਹ।
ਕਿੱਦਾਂ ਦੇਖਦੇ ਹੋ ਸਰ ਪੰਜਾਬ 'ਚ ਜਿੱਦਾਂ ਲਾਅ ਐਂਡ ਆਰਡਰ?
ਪੰਜਾਬ 'ਚ ਹਾਲਾਤ ਮਾੜੇ ਹੋ ਰਹੇ ਆ ਜੀ, ਡੇ ਬਾਈ ਡੇ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਪੰਜਾਬ।
ਤੇ।